ਚੌਦਾਂ ਅਕਤੂਬਰ ਜੀ, ਦਿਨ ਹੈਗਾ ਅੱਜ ਮੰਗਲਵਾਰ ਤੇ ਸਮਾਂ ਜਿਹੜਾ ਸਵੇਰ ਦਾ ਭਾਈ ਛੇ ਵੱਜ ਗਏ ਆ। ਸਵੇਰ ਵਾਲੀ ਚਾਹ ਤੇ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼ਹਿਰ ਪੋਰਟ ਬਲੇਅਰ, ਸ਼ਹਿਰ ਹੋਈ ਹੈ ਜੀ ਪੋਰਟ ਬਲੇਅਰ। ਤੇ ਕੰਮ ਧੰਦੀ ਆਪਣੇ ਨਿਕਲ ਗਏ ਜੀ। ਚਾਹ ਪੀਣ ਤੋਂ ਬਾਅਦ ਆਪਾਂ ਜਿਹੜਾ ਭਾਈ ਆਪਾਂ ਨੂੰ ਦੱਸ ਪਈ ਹੈਗੀ, ਸਾਰਿਆਂ ਨਾਲੋਂ ਪਹਿਲਾਂ ਜਾਣਾ ਆਪਾਂ ਹਵਾਈ ਅੱਡੇ, ਉੱਥੇ ਕੁਛ ਉੱਥੇ ਕੁਛ ਪੁੱਛ ਗਿੱਛ ਕਰਨੀ ਹੈਗੀ। ਫਿਰ ਆਪਾਂ ਨੂੰ ਦੋ ਦੁਕਾਨਾਂ ਬਾਰੇ ਦੱਸਿਆ ਗਿਆ ਜਿੱਥੇ ਭਾਈ ਕਹਿੰਦੇ ਤੁਹਾਡੇ ਸਾਇਕਲ ਪੈਕ ਕਰ ਦੇਣਗੇ, ਡੱਬੇ 'ਚ ਬੰਦ ਕਰ ਦੇਣਗੇ। ਮਿੰਨੀ ਵੀ ਇੱਕ ਗੁਰਦੁਆਰਾ ਸਾਹਿਬ ਆ, ਉਹਦੇ ਸਾਹਮਣੇ ਇੱਕ ਦੁਕਾਨ ਹੈ, ਇੱਕ ਹੋਰ ਦੁਕਾਨ ਹੈਗੀ, ਉਹਦਾ ਆਪਾਂ ਨੂੰ ਕਿਸੇ ਵੀਰ ਭਾਈ ਨੇ ਨੰਬਰ ਦਿੱਤਾ ਗਾ, ਤੇ ਉਹ ਵੀ ਉਧਰ ਹਵਾਈ ਅੱਡੇ ਵੱਲ ਹੀ ਰਹਿ ਜਾਂਦੀ ਹੈ। ਤੇ ਸਮਾਂ ਜਿਹੜਾ ਛੇ ਵੱਜ ਗਏ ਆ। ਚਾਹ ਪੀਣ ਤੋਂ ਬਾਅਦ ਜੀ ਆਪਾਂ ਆਪਣੇ ਕੰਮ ਧੰਦੀ ਲੱਗ ਜਾਣਾਗਾ ਤੇ ਆਪਣੇ ਵੱਲੋਂ ਕੋਸ਼ਿਸ਼ ਜਾਰੀ ਹੈ ਜੀ, ਦੇਖਦੇ ਹਾਂ ਕੀ ਬਣਦਾ ਗਾ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ। ਚਾਹ ਠੀਕ ਆ ਜੀ। ਇਧਰਲੇ ਪਾਸੇ ਆ ਗਿਆ ਬਾਈ ਹਵਾਈ ਅੱਡਾ। ਪਹਿਲਾਂ ਆਪਾਂ ਇੱਧਰ ਹੀ ਜਾਏਗੇ। ਸਾਹਮਣੇ ਜੀ ਹਵਾਈ ਅੱਡਾ ਤੇ ਕਹਿੰਦੇ ਭਾਈ ਗਾਹਾਂ ਦਫ਼ਤਰ ਬਣਿਆ ਹੋਇਆ ਉਹਨਾਂ ਦਾ, ਉੱਥੋਂ ਪਤਾ ਕਰ ਲਿਓ ਕਹਿੰਦੇ ਜਾ ਕੇ। ਤੇ ਹੁਣ ਪਤਾ ਨਹੀਂ ਕਿੱਥੇ ਹੋਊਗਾ ਦਫ਼ਤਰ, ਚੱਲਦਿਆਂ ਕਰਾਂ ਗਾਂਹ ਨੂੰ। ਸਾਇਕਲ ਭਾਈ ਕਹਿੰਦੇ ਤੁਸੀਂ ਲੈ ਕੇ ਜਾ ਸਕਦੇ ਹੋ, ਪਰ ਡੱਬੇ 'ਚ ਬੰਦ ਕਰਕੇ ਲਿਆਉਣਾ ਪਊ, ਕਹਿੰਦੇ ਉੱਦਾਂ ਨਹੀਂ ਲੈ ਜਾ ਸਕਦੇ, ਬੋਰੇ 'ਚ ਕਿਸੇ 'ਚ ਬੰਦ ਕਰਕੇ ਨਹੀਂ ਲੈ ਕੇ ਜਾ ਸਕਦੇ, ਡੱਬੇ 'ਚ ਹੀ ਬੰਦ ਕਰਨਾ ਪਊਗਾ। ਤੇ ਇਹਦਾ ਕਹਿੰਦੇ ਭਾਈ ਪੱਚੀ ਸੌ ਰੁਪਈਆ ਲੱਗੂਗਾ ਇੱਕ ਸਾਇਕਲ ਦਾ ਖਰਚਾ ਜਿਹੜਾ, ਕਿਉਂਕਿ ਕਿਉਂਕਿ ਕਹਿੰਦੇ ਇਹ ਅਲੱਗ ਤੋਂ ਹੋਰ ਪਾਸੇ ਲੈ ਕੇ ਜਾਣੇ ਪੈਂਦੇ ਆ ਧਰ ਕੇ। ਪੱਚੀ ਸੌ ਰੁਪਈਆ ਕਿਹਾ ਭਾਈ ਇਹਨਾਂ ਨੇ, ਇੰਡੀਗੋ ਵਾਲਿਆਂ ਨੇ। ਚੱਲੀਏ ਹੁਣ ਤੇ ਕਰਨਾ ਹੀ ਪਊ ਕੋਈ ਹੱਲ। ਉਹ ਦੁਕਾਨ ਵਾਲੇ ਕੋਲੇ ਚੱਲੀਏ ਜੀ ਜਿਹੜੇ ਦੀ ਦੱਸ ਪਾਈ ਆ ਭਾਈ ਵੀ ਡੱਬੇ 'ਚ ਬੰਦ ਕਰ ਦਿੰਦੇ ਆ ਸਾਇਕਲ, ਉੱਥੇ ਜਾ ਕੇ ਆਉਣੇ ਆ ਹੁਣ। ਮਿੰਨੀ ਬੇ ਆਪਾਂ ਪਹੁੰਚ ਗਏ ਆ ਜੀ। ਇਧਰਲੇ ਪਾਸੇ ਉਹ ਦੁਕਾਨਾਂ ਭਾਈ ਜਿੱਥੇ packing ਕਰਦੇ ਹੈਗੇ। ਆਹ ਜਿਵੇਂ ਸਕੂਟਰੀਆਂ ਖੜੀਆਂ ਹਨਾ, ਮੇਰੇ ਖਿਆਲ ਨਾਲ ਉਦਾਂ ਹੀ ਇਹ ਵੀ ਪੈਕ ਕਰੀਆਂ ਖੜੀਆਂ, ਇਧਰੋਂ ਉਧਰੋਂ ਆਈਆਂ ਹੋਣਗੀਆਂ ਜਾਂ ਜਾਣੀਆਂ ਹੋਣਗੀਆਂ। ਤੇ ਥੋੜਾ ਜਿਹਾ ਟਾਈਮ ਪਿਆ ਜੀ, ਆਪਾਂ ਸੁਨੇਹਾ ਆ ਗਏ, ਦੁਕਾਨਾਂ ਬੰਦ ਆ ਜੀ, ਇੱਥੇ ਪੰਜ ਸੱਤ ਦੁਕਾਨਾਂ ਹੈਗੀਆਂ। ਪਤਾ ਕਰਦੇ ਆ ਭਾਈ ਕੀ ਪੈਸੇ ਕੀ ਟਕਾ ਲੈਣਗੇ ਹਨਾ, ਪੈਸਾ ਟਕਾ ਕੀ ਲੈਣਗੇ ਤੇ ਕੀ ਗੱਲਬਾਤ ਹੈ। ਖੁੱਲਣ ਦੋ ਦੁਕਾਨਾਂ, ਇੱਥੇ ਰੁਕਦੇ ਆ ਆਪਾਂ, ਇੰਤਜ਼ਾਰ ਕਰਦੇ ਆ ਜੀ।
ਆਹ ਇੱਕ ਦੁਕਾਨ ਖੁੱਲੀ ਆ ਜੀ, ਤੇ ਹਜੇ ਪਰ ਕਹਿੰਦੇ ਭਾਈ ਜਿਹੜਾ ਰੇਟ ਰੂਟ ਦੱਸੂਗਾ, ਗੱਲਬਾਤ ਸਾਰੀ ਹਨਾ ਦੱਸੂਗਾ, ਉਹ ਭਾਈ ਹਜੇ ਲੇਟ ਆਊਗਾ, ਥੋੜਾ ਜਿਹਾ ਟਾਈਮ ਲੱਗੂ ਕਹਿੰਦੇ ਉਹਨੂੰ। ਤੇ ਓਨਾ ਚਿਰ ਜੀ ਆਪਣਾ ਸਾਹਮਣੇ ਹੈਗਾ ਗੁਰਦੁਆਰਾ ਸਾਹਿਬ, ਗੁਰਦੁਆਰਾ ਸਿੰਘ ਸਭਾ, ਮਿੰਨੀ ਵੇਚ ਆ ਜੀ ਇਹ ਸਾਹਮਣੇ। ਆਓ ਗੇਟ ਆ ਜੀ, ਮੁੱਖ ਗੇਟ। ਅੰਦਰ ਚੱਲੇ ਆਉਣੇ ਜੀ, ਮੱਥਾ ਟੇਕ ਕੇ ਆਉਣੇ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸਿਰ ਢੱਕ ਕੇ ਰੱਖੋ ਜੀ। ਦਰਬਾਰ ਸਾਹਿਬ, ਸ਼੍ਰੀ ਹੇਮਕੁੰਟ ਸਾਹਿਬ। ਵਾਹਿਗੁਰੂ ਜੀ। ਦੁਕਾਨ ਵਾਲੇ ਭਾਈਆਂ ਨਾਲ ਗੱਲਬਾਤ ਹੋ ਗਈ ਜੀ, ਤੇ ਕਹਿੰਦੇ ਭਾਈ ਇੱਕ ਸਾਈਕਲ ਦਾ ਜਿਹੜਾ ਦੋ ਹਜ਼ਾਰ ਰੁਪਿਆ ਲੱਗੂਗਾ, ਇਹਨੂੰ ਪੂਰਾ ਪੈਕ ਕਰਕੇ ਦੇਵਾਂਗੇ। ਕਹਿੰਦੇ ਜਿੱਦਾਂ L C D L C D ਵਾਲਾ ਡੱਬਾ ਹੁੰਦਾ ਜਿੱਦਾਂ, ਉਸੇ ਡੱਬੇ ਦੇ ਵਿੱਚ ਬੰਦ ਕਰਾਂਗੇ, ਤੇ ਇਹਦੇ ਉੱਤੇ ਉਹ ਲਿਫਾਫਾ ਜਿਹਾ ਵੀ ਚੜਾਵਾਂਗੇ ਭਾਈ, ਜਿਹਦੇ ਨਾਲ ਕੋਈ ਇਹਦੇ ਨਾਲ ਨੁਕਸਾਨ ਨਾ ਹੋ ਜੇ। ਉਹ ਪੜਾਕੇ ਜੇ ਪਾਉਣ ਵਾਲਾ ਜਿਹੜਾ ਲਿਫਾਫਾ ਜਿਹਾ ਹੁੰਦਾਗਾ, ਉਹਦੇ ਉਹ ਵੀ ਵਲੇਟਾਂਗੇ ਕਹਿੰਦੇ ਉੱਤੇ। ਤੇ ਕਹਿੰਦੇ ਦੋ ਹਜ਼ਾਰ ਰੁਪਿਆ ਲੱਗੂਗਾ, ਪੱਚੀ ਸੌ ਕਹਿੰਦੇ ਜਹਾਜ਼ ਵਾਲੇ ਕਹਿੰਦੇ ਅਸੀਂ ਲਵਾਂਗੇ। ਕਹਿੰਦੇ ਅਸੀਂ ਕੈਮਲਵੇ ਰਹਿੰਦੇ ਆ ਜੀ, ਇੱਥੇ ਪੱਕੇ ਹੋ ਗਏ ਅਸੀਂ, ਅਸੀਂ ਕਿਤੇ ਨਹੀਂ ਜਾਣਾ ਹੈਗਾ ਜੀ। ਇੱਥੇ ਫਿਰਦੇ ਫਿਰਦੇ ਬਾਈ ਬਾਈ ਇੰਦਰਜੀਤ ਵੀ ਆ ਗਿਆ, ਤੇ ਇੱਕ ਹੋਰ ਦੁਕਾਨ ਵਾਲੇ ਕੋਲੇ ਆਪਾਂ ਨੂੰ ਲੈ ਕੇ ਗਿਆ ਭਾਈ ਜਿਹੜਾ packing ਕਰਦਾ ਸੀਗਾ, ਤੇ ਉਹ ਬਾਈ ਨਾਲ ਗੱਲਬਾਤ ਕਰੀ, ਤੇ ਆਖਰਕਾਰ ਨੂੰ ਗੱਲ ਆ ਜਿਹੜੀ ਤਿੰਨ ਸਾਈਕਲਾਂ ਦੀ ਪੰਦਰਾਂ ਸੌ ਰੁਪਏ ਦੇ ਵਿੱਚ ਨਿਬੜ ਗਈ। ਕਹਿੰਦਾ ਬਾਈ ਬਾਰਾਂ ਵਜੇ ਆ ਜਿਓ ਤੇ ਸਾਈਕਲ ਭਾਈ ਤੁਹਾਡੇ ਜਮਾ ਕਹਿੰਦੇ ਲੋਟ ਕਰ ਦਾਂਗੇ, ਡੱਬੇ 'ਚ ਬੰਦ ਕਰ ਦਾਂਗੇ, ਤੇ ਉਹ ਪੜਾਕਿਆਂ ਵਾਲਾ ਲਿਫਾਫਾ ਜਿਹਾ ਵੀ ਲਾ ਦਾਂਗੇ ਕਹਿੰਦੇ, ਜਿਹਦੇ ਪੜਾਕੇ ਜੇ ਪੈਂਦੇ ਹੁੰਦੇ ਆ, ਕਹਿੰਦੇ ਉਹ ਵੀ ਲਾ ਦਾਂਗੇ। ਪਹਿਲਾਂ ਵਾਲਾ ਦੋ ਹਜ਼ਾਰ ਮੰਗਦਾ ਸੀ ਜੀ ਇੱਕ ਸਾਈਕਲ ਦਾ, ਤੇ ਇਹ ਤਿੰਨ ਸਾਈਕਲਾਂ ਦਾ ਪੰਦਰਾਂ ਸੌ ਰੁਪਏ ਦੇ ਵਿੱਚ ਕਰਕੇ ਆਏ ਆ। ਬਾਰਾਂ ਵਜੇ ਜੇ ਆਪਣੇ ਸਾਈਕਲ ਡੱਬੇ 'ਚ ਬੰਦ ਹੋ ਜਾਂਦੇ ਆ ਜੀ ਬਾਰਾਂ ਵਜੇ ਤੋਂ ਬਾਅਦ, ਫਿਰ ਆਪਾਂ ਨਾਲ ਦੀ ਨਾਲ ਜਿਹੜੀ ਟਿਕਟ ਖਰੀਦ ਲਾਂਗੇ ਭਾਈ ਉੱਡਣ ਖਟੋਲੇ ਦੀ, ਕਿਉਂਕਿ ਟਿਕਟ ਖਰੀਦਣ ਦਾ ਫੇਰ ਹੀ ਫਾਇਦਾ ਜੀ ਜੇ ਪਹਿਲਾਂ ਆਪਣੇ ਸਾਈਕਲ ਤਿਆਰ ਹੋਣਗੇ। ਤੇ ਹੁਣ ਆਪਾਂ ਟਾਈਮ ਜਿਹੜਾ ਸਾਢੇ ਨੌ ਹੋ ਗਿਆ, ਚੱਲਦੇ ਆ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਚ ਆ ਗਏ ਆ ਜੀ, ਤੇ ਹੁਣ ਜਿਹੜਾ ਆਪਣਾ ਕੰਮ ਆ ਨਾ, ਜਿਹੜੇ ਡੱਬੇ ਭਰ ਕੇ ਰੱਖੇ ਪਏ ਆ ਭਾਈ ਪੈਕ ਕਰਕੇ ਆਪਾਂ ਸਮਾਨ ਆ ਦੀ ਇਹਦੇ ਵਿੱਚ, ਤੇ ਉਹ ਵੀ ਡਾਕ ਰਾਹੀਂ ਭੇਜ ਕੇ ਆਉਣਾਗਾ। ਇੱਥੇ ਨੇੜੇ ਹੀ ਹੈਗਾ, ਥੋੜੀ ਜਿਹੀ ਦੂਰੀ ਹੈ ਜੀ ਉਹ ਡਾਕ ਘਰ, ਉਹ ਵੀ ਕਰੀ ਅੱਗੇ ਕੰਮ।
ਪੋਸਟ ਆਫਿਸ ਤਾਂ ਨਹੀਂ ਗਏ ਜੀ, ਤੇ ਪਹਿਲੇ ਹੀ ਇੰਦਰ ਬਾਈ ਹੋਣਿਆਂ ਦਾ ਫੋਨ ਆ ਗਿਆ ਭਾਈ, ਕਹਿੰਦੇ ਇੱਕ ਹੋਰ ਦੁਕਾਨ ਵਾਲਾ ਲੱਭ ਲਿਆ ਸਾਇਕਲ ਪੈਕ ਕਰਨ ਵਾਲਾ, ਤੇ ਇੱਧਰ ਆ ਕੇ ਬਹਿ ਗਏ ਆ। ਤਿੰਨ ਸਾਇਕਲ ਆਪਣੇ ਆ ਗਏ ਆ, ਇੱਕ ਸਾਇਕਲ ਹਰਪਾਲ ਪਿੱਛੇ ਲਈ ਆਉਂਦਾ ਗਾ। ਸਾਹਮਣੇ ਦੁਕਾਨ ਵਾਲਾ ਗਾ ਬਾਈ, ਉਹਨਾਂ ਦੀ ਲਿਹਾਜ਼ ਆ ਬਾਈਆਂ ਦੀ, ਗਾਂਹ ਦੀ ਗਾਂਹ ਕਿਵੇਂ ਨਾ ਕਿਵੇਂ ਕੱਢੀ ਆ ਕੋਈ ਗੱਲਬਾਤ ਹਨਾ, ਤੇ ਇਹ ਬਾਈ ਆਪਾਂ ਨੂੰ ਜਿਹੜਾ ਸਾਇਕਲ ਮੁਫਤ ਪੈਕ ਕਰਕੇ ਦੇਊਗਾ ਭਾਈ। ਬਾਈ ਲੱਗਿਆ ਪਿਆ ਗਾ, ਇੱਕ ਤਾਂ ਡੱਬੇ 'ਚ ਉਹ ਬੰਦ ਕਰੀ ਜਾਂਦਾ ਗਾ, ਆਹ ਉਹ ਸੀਗਾ ਜੀ, ਉਹ ਲੱਗਿਆ ਪਿਆ, ਤੇ ਬਾਕੀ ਦੋ ਆ ਖੜੇ ਹੈਗੇ। ਬਣ ਗਈ ਜੀ ਗੱਲ, ਬਣ ਗਈ ਬਣ ਗਈ। ਦਿਨ ਤੋਂ ਰਾਤ ਹੋ ਗਈ ਹੈ ਜੀ, ਤੇ ਦੁਕਾਨ ਵਾਲੇ ਬਾਈਆਂ ਨੇ ਭਾਈ ਇਹਨਾਂ ਨੇ ਜਿਹੜੇ packing ਕਰਦੇ ਇਹਨਾਂ ਨੇ ਕਹਿਤਾ ਸੀਗਾ, ਕਹਿੰਦੇ ਤੁਸੀਂ ਵਗ ਜਾਓ ਤੇ ਜਦੋਂ ਸਾਇਕਲ ਤੁਹਾਡੇ ਡੱਬੇ 'ਚ ਬੰਦ ਹੋ ਗਏ ਤੇ ਉਦੋਂ ਤੁਹਾਨੂੰ ਫੋਨ ਕਰ ਦਾਂਗੇ। ਹੁਣ ਜਿਹੜਾ ਸਮਾਂ ਸਾਢੇ ਪੰਜ ਦਾ ਹੋ ਗਿਆ, ਇਹਨਾਂ ਦਾ ਫੋਨ ਆਇਆ, ਕਹਿੰਦੇ ਭਾਈ ਆਪਦੇ ਸਾਇਕਲ ਲੈ ਜਾਓ ਚੱਕ ਕੇ, ਤੇ ਡੱਬਿਆਂ ਦੇ ਵਿੱਚ ਬੰਦ ਕਰੇ ਪਏ ਹੈਗੇ। ਹੁਣ ਆਪਾਂ ਇਹਨਾਂ ਨੂੰ ਜੀ ਇੱਥੋਂ ਗੁਰਦੁਆਰਾ ਸਾਹਿਬ 'ਚ ਲੈ ਕੇ ਜਾਣੇ ਹੈਗੇ। ਕੋਈ ਆਟੋ ਵਾਲਾ ਲੱਭਣਾ ਪਊਗਾ, ਭਾਲਣਾ ਪਊਗਾ। ਚੱਲ ਭਾਈ ਪੁੱਛ ਕੇ ਇੱਥੋਂ ਲੈ ਕੇ ਵੀ ਹੁਣ ਜਾਣੇ ਪੈਣਗੇ। ਆਹ ਪਏ ਆ ਜੀ ਡੱਬੇ ਬੰਦ ਕਰੇ, ਇਹਨਾਂ ਦੇ ਵਿੱਚ ਆਪਣੇ ਸਾਇਕਲ, ਆਹ ਡੱਬਿਆਂ ਦੇ ਵਿੱਚ ਇੱਕ, ਦੋ, ਤਿੰਨ ਤੇ ਇੱਕ ਚਾਰ। ਆ ਗਈ ਆ ਜੀ ਕਿਚਰੀ ਤੇ ਚਾਰੇ ਸਾਇਕਲ ਜਿਹੜੇ ਆਪਾਂ ਇਹਦੇ ਚ ਲੱਦ ਲਏ ਆ ਭਾਈ। ਤੇ ਬੜਾ ਧੰਨਵਾਦ ਹੋ ਖੜਾ ਮਾਲਕ ਤੇ ਨਾਲ ਰਾਜੂ ਬਾਈ, ਉਹਨਾਂ ਦਾ ਇਹ ਦੋਸਤ ਹੈਗਾ, ਤੇ ਜਿਨ੍ਹਾਂ ਨੇ ਭਾਈ ਆਪਾਂ ਨੂੰ ਇਹ ਚਾਰੇ ਸਾਇਕਲ ਬੜੇ ਵਧੀਆ ਤਰੀਕੇ ਦੇ ਨਾਲ ਮੁਫਤ ਦੇ ਵਿੱਚ ਭਾਈ ਪੈਕ ਕਰਕੇ ਦਿੱਤੇ ਆ, ਡੱਬਿਆਂ ਦੇ ਵਿੱਚ ਬੰਦ ਕਰਕੇ ਦਿੱਤੇ ਹੈਗੇ। ਤੇ ਆਪਾਂ ਬਹਿੰਦੇ ਆ ਜੀ ਹੁਣ ਇੱਧਰ। ਚਲੋ ਜੀ, ਪੁਲਿਸ ਗੁਰਦੁਆਰਾ ਸਾਹਿਬ ਜੀ ਲਾ ਲਏ ਆ ਭਾਈ ਆਪਾਂ ਚਾਰੇ ਡੱਬੇ, ਤੇ ਇਧਰਲੇ ਪਾਸੇ ਆ ਰੱਖਤੇ ਆ। ਤੇ ਹੁਣ ਦੇਖਦੇ ਆ ਅੱਗੇ ਦੀ ਕਹਾਣੀ ਕੀ ਗੱਲਬਾਤ ਬਣਦੀ ਹੈ ਭਾਈ। ਸਾਰਾ ਦਿਨ ਦੀ ਭੱਜ ਭਜਾਈ ਤੋਂ ਬਾਅਦ ਜੀ ਅੱਜ ਦੇ ਦਿਨ ਦਾ ਆਖਰੀ ਕੰਮ, ਬਸ ਕੱਪੜੇ ਧੋਣੇ ਆਗੇ ਥੋੜ੍ਹੇ ਜਿਹੇ। ਅੱਜ ਦੇ ਦਿਨ ਦਾ ਆਖਰੀ ਕੰਮ ਆ ਜੀ, ਕਿਉਂਕਿ ਜਿੰਦ ਮੁੱਕ ਜਾਂਦੀ ਹੈ ਪਰ ਕੰਮ ਨਹੀਂ ਮੁੱਕਦੇ, ਕੰਮ ਧੰਦੇ ਤਾਂ ਇਹ ਚੱਲਦੇ ਹੀ ਰਹਿੰਦੇ ਆ ਰੋਜ਼, ਤੜਕੇ ਉੱਠਦੇ ਨਿੱਤ ਨਵਾਂ ਰੋਜ਼ ਕੰਮ। ਬਸ ਥੋੜ੍ਹੇ ਕੱਪੜੇ ਧੁਲ ਗਏ ਜੀ, ਤੇ ਸਾਇਕਲ ਭਾਈ ਆਪਣੇ ਡੱਬਿਆਂ ਦੇ ਵਿੱਚ ਬੰਦ ਜਿਹੜੇ ਹੋ ਗਏ ਆ, ਬੰਦ ਪਰ ਹੋ ਗਏ ਜੀ। ਪਹਿਲਾਂ ਸਾਇਕਲ ਸੀਗੇ ਪੰਦਰਾਂ ਕਿਲੋ ਦੇ, ਹੁਣ ਇੱਕ ਨਵਾਂ ਜੱਬ ਛਿੜ ਗਿਆ, ਜਿਹੜਾ ਕਿ ਹੁਣ ਜਦੋਂ ਉਹਨਾਂ ਨੂੰ ਭਾਈ ਲਿਆ ਕੇ ਤੋਲਿਆ ਸਾਈਕਲਾਂ ਨੂੰ, ਤਾਂ ਹੁਣ ਉਹ ਸਤਾਈ ਅਠਾਈ ਕਿਲੋ ਦਾ ਡੱਬਾ ਇੱਕ ਡੱਬਾ ਹੋ ਗਿਆ।
ਤੇ ਪਤਾ ਨਹੀਂ ਬਸ ਕੀ ਹੋਈ ਜਾਂਦਾ ਜੀ, ਬਾਬਾ ਭਲੀ ਕਰੇ। ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ, ਤੇ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜਾ ਟਾਈਮ ਚੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੇ ਹੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।